ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਜੀ ਹਾਂ, ਦੱਸ ਦਈਏ ਕਿ ਲੁੱਟਖੋਹ ਕਰਨ ਦੀ ਯੋਜਨਾ ਬਣਾ ਰਹੇ ਗਿਰੋਹ ਵਿੱਚ ਸ਼ਾਮਿਲ ਇੱਕ ਮਹਿਲਾ ਸਮੇਤ ਛੇ ਦੋਸ਼ੀਆਂ ਨੂੰ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਕਾਬੂ ਕੀਤਾ ਗਿਆ ਹੈ। ਜੀ ਹਾਂ, ਪੁਲਿਸ ਪਾਰਟੀ ਵੱਲੋਂ ਦੋਸ਼ੀਆਂ ਪਾਸੋਂ ਇੱਕ ਲੋਹੇ ਦਾ ਖੰਡਾ, ਦੋ ਲੋਹੇ ਦੇ ਟੋਕੇ, ਇੱਕ ਕਿਰਪਾਨ ਅਤੇ ਇੱਕ ਨਲਕੇ ਦੀ ਹੱਥੀ ਬਰਾਮਦ ਕੀਤੀ ਗਈ ਹੈ। ਦੇਖਦੇ ਹਾਂ ਪੂਰੀ ਰਿਪੋਰਟ।
ਪ੍ਰੈਸ ਸਰ।
ਅ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਜੀ, ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ, ਉਹਨਾਂ ਦੀ ਰਹਿਨੁਮਾਈ ਹੇਠ ਫਰੀਦਕੋਟ ਪੁਲਿਸ ਬਹੁਤ ਐਕਟਿਵਲੀ ਕੰਮ ਕਰ ਰਹੀ ਹੈ। ਇਸੇ ਲੜੀ ਦੇ ਤਹਿਤ ਕੱਲ ਡੀਐਸਪੀ ਸਿਟੀ ਕੋਟਕਪੂਰਾ, ਐਸਐਚਓ ਸਿਟੀ ਕੋਟਕਪੂਰਾ ਅਤੇ ਇਹਨਾਂ ਦੀ ਟੀਮ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈਗਾ। ਐਫ ਆਈ ਆਰ ਨੰਬਰ ਦੋ ਸੌ ਸਤੱਤਰ ਲੌਂਚ ਕੀਤੀ ਗਈ ਹੈ, ਜਿਸ ਦੇ ਤਹਿਤ ਜਿਸ ਕਰਕੇ ਛੇ ਦੋਸ਼ੀਆਂ ਨੂੰ ਕੱਲ ਫੜਿਆ ਗਿਆ ਹੈਗਾ ਜੀ। ਛੇ ਦੋਸ਼ੀਆਂ, ਜਿਨ੍ਹਾਂ ਵਿੱਚ ਇੱਕ ਲੇਡੀ ਵੀ ਸੀਗੇ। ਇਹਨਾਂ 'ਚ ਪੰਜ ਬੰਦੇ ਕੋਟਕਪੂਰੇ ਦੇ ਨਾਲ ਸੰਬੰਧ ਰੱਖਦੇ ਸੀਗੇ ਤੇ ਇੱਕ ਸਿਟੀ ਫਰੀਦਕੋਟ ਦੇ ਨਾਲ। ਇਹਨਾਂ ਨੇ ਲੁੱਟਾਂ ਖੋਹਾਂ ਕਰਨ ਦਾ ਇੱਕ ਗੈਂਗ ਸੀਗਾ ਜੀ ਬਣਿਆ ਹੋਇਆ। ਇਹਨਾਂ ਨੇ ਸ਼ਹਿਰ ਦੇ ਵਿੱਚ ਕੋਈ ਗੰਭੀਰ ਵਾਰਦਾਤਾਂ ਨੂੰ ਅੰਜਾਮ ਦੇਣਾ ਸੀਗਾ ਤੇ ਇਹਨਾਂ ਨੂੰ ਕੱਲ ਸ਼ਾਮੀ ਰਾਉਂਡ ਅਪ ਕਰਕੇ ਐਸਐਚਓ ਤੇ ਡੀਐਸਪੀ ਸਾਹਿਬ ਦੀ ਸੁਪਰਵਿਜ਼ਨ ਹੇਠ ਇਹਨਾਂ ਨੂੰ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਮੌਕੇ ਤੇ ਇਹਨਾਂ ਤੋਂ ਲੋਹੇ ਦੀ ਰੋਡਸ, ਕਿਰਪਾਨਾਂ ਵਗੈਰਾ, ਖੰਡੇ ਵਗੈਰਾ ਵੀ ਰਿਕਵਰ ਕੀਤੇ ਗਏ ਨੇ। ਤੇ ਫਰੀਦਕੋਟ ਪੁਲਿਸ ਵੱਲੋਂ ਇੱਕ ਇਹ ਬੜਾ ਹੀ ਮਤਲਬ ਪ੍ਰੀਵੈਂਟਿਵ ਐਕਸ਼ਨ ਮੈਂ ਕਹਿ ਸਕਦਾ ਵੀ ਪ੍ਰੀਵੈਂਟਿਵ ਐਕਸ਼ਨ ਨੂੰ ਇੱਕ ਐਗਜ਼ੀਕਿਊਟ ਕੀਤਾ ਗਿਆ ਹੈਗਾ ਜੀ ਕੱਲ੍ਹ ਇਹ। ਇਹਨਾਂ ਛੇ ਦੋਸ਼ੀਆਂ ਦੇ ਉੱਤੇ ਵੱਖ-ਵੱਖ ਧਾਰਾਵਾਂ ਤੇ ਪਹਿਲਾਂ ਹੀ ਅੱਠ ਮੁਕੱਦਮੇ ਦਰਜ ਹਨ। ਆਪਣਾ ਐਕਸਾਈਜ਼ ਐਕਟ ਦਾ ਵੀ ਪਰਚਾ ਦਰਜ ਹੈ, ਲੁੱਟਾਂ ਖੋਹਾਂ ਦੇ ਮੁਕੱਦਮੇ ਵੀ ਦਰਜ ਹਨ, ਇੱਕ ਦੇ ਉੱਤੇ ਮਰਡਰ ਦਾ ਕੇਸ ਵੀ ਪੁਰਾਣਾ ਦਰਜ ਹੈਗਾ। ਔਰ ਇਹ ਬੰਦੇ ਫਿਰ ਬਾਹਰ ਆ ਕੇ ਆਪਣੇ ਇਸੀ ਪੁਰਾਣੀ ਜਿਹੜੀ ਹੈਗੀਆਂ ਨੇ ਗਤੀਵਿਧੀਆਂ ਨੂੰ ਅੰਜਾਮ ਦੇਣਾ ਚਾਹੁੰਦੇ ਸੀਗੇ।
ਸਰ, ਕਿਹੋ ਜਿਹੇ ਲੋਕਾਂ ਨੂੰ ਟਾਰਗੇਟ ਕਰਦੇ ਸੀ ਜ਼ਿਆਦਾ?
ਇਹਨਾਂ ਦਾ ਜੀ ਕੋਈ ਵੀ ਨਹੀਂ, ਭੋਲੇ ਭਾਲੇ ਲੋਕਾਂ ਨੂੰ, ਜਿੱਥੇ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਜੀ, ਕੋਈ ਵੀ ਇਹਨਾਂ ਨੂੰ ਮਿਲ ਗਿਆ। ਕੱਲ ਦੀ ਇਨਫੋਰਮੇਸ਼ਨ ਇਹ ਸੀਗੀ ਜੀ, ਇਹਨਾਂ ਨੇ ਸ਼ਹਿਰ ਦੇ ਵਿੱਚ ਦੋ ਤਿੰਨ ਜਗ੍ਹਾ 'ਚ ਕੋਈ ਸ਼ਾਰਟਲਿਸਟ ਕੀਤੇ ਸੀਗੇ, ਉਹਨਾਂ ਦੇ ਉੱਤੇ ਇਹਨਾਂ ਨੇ ਅਟੈਕ ਕਰਕੇ, ਉਹਨਾਂ ਤੋਂ ਲੁੱਟਾਂ ਖੋਹਾਂ ਕਰਕੇ ਸ਼ਹਿਰ 'ਚ ਇੱਕ ਡਰ ਦਾ ਮਾਹੌਲ ਮਾਹੌਲ ਫੈਲਾਉਣਾ ਸੀਗਾ। ਤੇ ਫਰੀਦਕੋਟ ਪੁਲਿਸ ਵੱਲੋਂ ਮਤਲਬ ਮੁਸਤੈਦੀ ਦੇ ਨਾਲ ਕੰਮ ਕੀਤਾ ਗਿਆ ਹੈਗਾ, ਕਿਉਂਕਿ ਅੱਜ ਕੱਲ੍ਹ ਇੱਕ ਵੈਸੇ ਵੀ ਅਸੀਂ ਕਾਫੀ ਜ਼ਿਆਦਾ ਐਕਟਿਵਲੀ ਕੰਮ ਕਰ ਰਹੇ ਹਾਂ। ਰਾਤ ਨੂੰ ਲੇਟ ਨਾਈਟ ਤੱਕ ਏਰੀਆ ਡੋਮੀਨੇਸ਼ਨ ਵਗੈਰਾ ਵੀ ਹੋਣੀ ਹੈ, ਤੁਸੀਂ ਵੀ ਦੇਖਦੇ ਹੋਵੋਗੇ, ਆਲ ਐਸਐਚਓਜ਼, ਆਲ ਜੀਓਜ਼ ਰਾਤ ਲੇਟ ਨਾਈਟ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਏਰੀਆ ਦੇ ਵਿੱਚ ਬਾਹਰ ਰਹਿੰਦੇ ਆ। ਕਿਉਂਕਿ ਸਾਡੀ ਕੋਸ਼ਿਸ਼ ਇਹੀ ਹੈ, ਅਸੀਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਇਹੀ ਦੱਸਣਾ ਚਾਹੁੰਦੇ ਹਾਂ ਵੀ ਪੁਲਿਸ ਤਨਦੇਹੀ ਨਾਲ ਕੰਮ ਕਰ ਰਹੀ ਹੈਗੀ ਹੈ ਤੇ ਕੋਸ਼ਿਸ਼ ਇਹੀ ਹੈ ਫਰੀਦਕੋਟ ਪੁਲਿਸ ਦੀ ਵੀ ਅਜਿਹੀ ਵਾਰਦਾਤਾਂ ਨਾ ਹੋ ਸਕਣ ਤੇ ਠੱਲ ਪਾਈ ਜਾ ਸਕੇ।
ਸਾਰੇ ਇਸੇ ਇਲਾਕੇ ਦੇ ਨੇ ਜੀ?
ਪੰਜ ਇਹ 'ਚ ਕੋਟਕਪੂਰੇ ਦੇ ਨੇ ਜੀ, ਇੱਕ ਇਹ 'ਚ ਸਿਟੀ ਫਰੀਦਕੋਟ ਦਾ ਹੈਗਾ।
ਸਰ, ਇਹ ਛੇ ਮੈਂਬਰੀ ਗਰੋਹ ਸੀ ਜਾਂ ਹੋਰ ਵੀ ਕੋਈ ਲੋਕ ਇਹਨਾਂ ਨਾਲ?
ਬਾਕੀ ਜੀ ਹੁਣ ਅ, ਬਿਲਕੁਲ ਹੀ ਅ, ਮਤਲਬ ਇਹਨੂੰ ਕਹਿੰਦੇ ਫਸਟ ਸਟੇਜਸ ਆਫ ਇਨਵੈਸਟੀਗੇਸ਼ਨ ਹੈਗੀ ਹੈ। ਹੁਣ ਰਿਮਾਂਡ ਲਵਾਂਗੇ ਇਹਨਾਂ ਦਾ ਆਨਰੇਬਲ ਕੋਰਟ 'ਚ ਪੇਸ਼ ਕਰਕੇ, ਫਿਰ ਅੱਗੇ ਫਰਦਰ ਇਹਨਾਂ ਦੇ ਗਰੋਹ ਦੇ ਹੋਰ ਵੀ ਕੋਈ ਮੈਂਬਰਸ ਹੈਗੇ ਨੇ, ਉਹਨਾਂ ਚੀਜ਼ਾਂ ਨੂੰ ਹੁਣ ਸਾਰਾ ਵੈਰੀਫਾਈ ਕੀਤਾ ਜਾਏਗਾ।
ਸਰ, ਪ੍ਰੋਫਾਈਲ ਕਿਸ ਤਰੀਕੇ, ਯੰਗਸਟਰਸ ਨੇ ਜਾਂ ਕਿਸ ਤਰੀਕੇ ਦੇ ਲੋਕ ਨੇ?
ਨਹੀਂ, ਨਾਰਮਲ ਏਜ ਯੰਗਸਟਰਸ ਵੀ ਨੇ ਵਿੱਚ ਵਿੱਚ ਮਿਡਲ ਏਜ ਵੀ ਹੈਗੇ ਨੇ ਜੀ।
ਤੇ ਮਹਿਲਾ ਤੁਸੀਂ ਦੱਸੀ, ਉਹਦਾ ਕੀ ਰੋਲ ਹੈ ਲੇਡੀ ਦਾ?
She was a part of this gang only.
ਉਹਦਾ ਹੈਗਾ। ਸਿਟੀ ਫਰੀਦਕੋਟ ਵੱਲੋਂ ਐਸਐਚਓ ਸਿਟੀ ਫਰੀਦਕੋਟ ਦੀ ਰਹਿਨੁਮਾਈ ਹੇਠ ਕੱਲ੍ਹ ਇੱਕ ਬਹੁਤ ਹੀ ਅੱਛੇ ਅ, ਮਤਲਬ ਸ਼ਲਾਘਾਯੋਗ ਕੰਮ ਕੀਤਾ ਗਿਆ ਹੈਗਾ। ਤੁਸੀਂ ਜਾਣਦੇ ਹੋ, ਐਸਐਸਪੀ ਸਾਹਿਬ ਦੀ ਬਹੁਤ ਜ਼ਿਆਦਾ ਸਟ੍ਰਿਕਟ ਹਦਾਇਤਾਂ ਨੇ ਵੀ ਅਸੀਂ ਹਰ ਕੋਈ ਵੀ ਵਾਰਦਾਤ ਨੂੰ, ਜੇ ਕੋਈ ਚੋਰੀ ਹੋ ਰਹੀ ਹੈ ਤਾਂ ਉਹਨੂੰ ਟਰੇਸ ਕੀਤਾ ਜਾਵੇ ਜਾਂ ਪ੍ਰੀਵੈਂਟਿਵ ਐਕਸ਼ਨ ਵੀ ਕਾਫੀ ਜ਼ਿਆਦਾ ਲਿੱਤਾ ਜਾਵੇ। ਤੇ ਐਸਐਚਓ ਸਿਟੀ ਫਰੀਦਕੋਟ ਵੱਲੋਂ ਉਹਨਾਂ ਦੀ ਟੀਮ ਦੇ ਦੁਆਰਾ ਕੱਲ੍ਹ ਇੱਕ ਚੋਰੀਸ਼ੁਦਾ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈਗਾ ਜੀ। ਦੋਸ਼ੀ ਨੂੰ ਕੱਲ੍ਹ ਰਾਉਂਡ ਅਪ ਕੀਤਾ ਗਿਆ। ਸੋਰਸ ਬੇਸਡ ਇਨਫੋਰਮੇਸ਼ਨ ਸੀਗੀ ਤੇ ਬਿਨਾਂ ਨੰਬਰੀ ਇੱਕ ਮੋਟਰਸਾਈਕਲ ਅ, ਇਹਨਾਂ ਵੱਲੋਂ ਬਰਾਮਦ ਕੀਤਾ ਗਿਆ ਹੈਗਾ। ਤੇ ਇਹਦੇ ਵਿੱਚ ਇਹ ਸੀਗਾ ਜੀ, ਉਹਨੂੰ ਜਿਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈਗਾ, ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਉਹਨੇ ਮੋਟਰਸਾਈਕਲ ਜਿਹੜਾ ਬਿਨਾਂ ਨੰਬਰੀ ਚੋਰੀ ਕੀਤਾ ਸੀਗਾ, ਉਹਨੇ ਅੱਗੇ ਕਿੱਥੇ ਵੇਚਣਾ ਸੀਗਾ ਜਾਂ ਉਹਨੇ ਇਸ ਦੇ ਦੁਆਰਾ ਕਿਹੜੇ-ਕਿਹੜੇ ਗਤੀਵਿਧੀਆਂ ਨੂੰ ਅੰਜਾਮ ਦੇਣਾ ਸੀਗਾ।
ਪਿਛਲੇ ਦਿਨੀ ਇੱਕ ਮਹਿਲਾ ਦੇ ਕੋਲੋਂ ਕੁਝ ਜਿਹੜਾ ਸੋਨੇ ਦੇ ਗਹਿਣੇ ਜਿਹੜੇ ਝਪ ਝਪਟ ਮਾਰ ਕੇ ਲੈ ਕੇ ਗਏ ਸੀ, ਤਾਂ ਉਸ ਮਾਮਲੇ ਵਿੱਚ ਹੁਣ ਤੱਕ ਕੀ ਕਾਰਵਾਈ ਹੋਈ?
ਅ, ਮੈਂ ਇੱਥੇ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇੱਕ ਤਾਂ ਉਹਦੇ ਉੱਤੇ ਆਲਰੇਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਐਂਡ ਮੈਂ ਤੁਹਾਨੂੰ ਭਰੋਸਾ ਦਵਾਨਾ, ਬਹੁਤ ਹੀ ਜਲਦੀ ਉਹਨਾਂ ਨੂੰ ਵੀ ਰਾਉਂਡ ਅਪ ਕਰਕੇ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਏਗਾ।
ਠੀਕ।
Thank you.